ਮੈਂ ਤਾਂ ਸਾਰੇ ਹੀ ਸਾਥੀਆਂ ਨੂੰ ਜੈ ਪੀਮ ਜੈ ਭਾਰਤ ਜੈ ਗੁਰਦੇਵ ਧਨੁਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਹੀ ਸਮੇਂ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ viral ਹੋ ਰਹੀ ਸੀ ਜਿਹਦੇ ਵਿੱਚ ਪਿੰਡ ਮਸਹੂਲਪੁਰ ਦੇ ਸਾਡੇ ਸਾਥੀ ਬਰਿੰਦਰ ਕੁਮਾਰ ਜੀ ਜਿਹੜਾ ਬਾਬਾ ਗੁਲਾਬ ਸਿੰਘ ਜੀ ਤੋਂ ਇੱਕ ਦੁਆਵਲ ਹੋਇਆ ਗਿਆ ਸੀ ਜਿਹਦੇ ਵਿੱਚ ਬਾਬਾ ਗੁਲਾਬ ਸਿੰਘ ਜੀ ਨੇ ਕੁਝ ਸ਼ਬਦ ਬੋਲੇ ਗਿਆ ਸੀ ਉਹ ਜਿਹੜੇ ਅੱਜ ਮੋਤਵਾਰ ਸਾਥੀ ਦੁਆਬੇ ਦੇ ਹਲਕਾ ਫਲੋਰ ਦੇ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਸਾਥੀ ਰਲ ਕੇ ਜਿਹੜਾ ਅੱਜ ਮਸਲਾ ਜਿਹੜਾ ਸਾਡਾ ਸੌਲਵਟ ਹੋ ਗਿਆ ਹੁਣ ਸਾਡਾ ਕੋਈ ਵੀ ਮਤਲਬ ਜਿਹੜਾ ਸਮਾਜਿਕ ਧਾਰਮਿਕ ਇਸ਼ੂ ਜਿਹੜਾ ਕੋਈ ਵੀ ਨਹੀਂ ਰਿਹਾ ਔਰ ਅਸੀਂ ਸਾਰਿਆਂ ਨੂੰ ਇਹ ਬੇਨਤੀ ਵੀ ਕਰਦੇ ਆ ਵੀ ਇਹ ਅੱਜ ਜਿਹੜਾ ਆ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਇੱਕ ਬੁਢੇ ਦਾ ਕੁਮਾਰ ਜੀ ਦਾ ਓੜਾਸਾ ਲੈ ਕੇ ਵਜ਼ੀਰ ਸੌਲਵਟ ਕਰ ਲਿਆ ਸਮਾਜ ਨੂੰ ਬੇਨਤੀ ਆ ਵੀ ਅਸੀਂ ਰਲ ਮਿਲ ਕੇ ਰਹੀਏ ਔਰ ਇਦੇ ਹੀ ਜਿਹੜਾ ਸਾਡੇ ਸਮਾਜ ਦੇ ਵਿੱਚ ਸੰਗਠਨ ਬਣਿਆ ਰਹੇ ਔਰ ਇਕੱਠਤਾ ਬਣੀ ਰਹੇ ਜੈ ਭੀਮ ਜੈ ਭਾਰਤ ਠੀਕ ਹੈ ਅੱਜ ਇਲਾਕੇ ਭਰ ਦੀਆਂ ਜਿਹੜੀਆਂ ਸਤਕਾਰਯੋਗ ਹਸਤੀਆਂ ਇੱਥੇ ਇਕੱਠੀਆਂ ਹੋਈਆਂ ਜੋ ਪਿੱਛੇ ਰੰਮਨਸੂਰਪੁਰ ਵਿਖੇ ਸਭਾ ਦੀਵਾਨ ਸਿ ਬਾਬਾ ਗੁਲਾਬ ਸਿੰਘ ਜੀ ਦਾ ਇੱਕ ਦੀਵਾਨ ਜਿਹੜਾ ਗੁਰੂ ਦਾਸ ਮਹਾਰਾਜ ਜੀ ਦੀ ਉਸਤਤਿ ਚ ਲੱਗਾ ਹੋਇਆ ਸੀਗਾ ਜਿੱਥੇ ਕੋਈ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਕੋਈ ਗੱਲ ਹੋਈ ਸੀਗੀ ਔਰ ਉਹ ਉਸ ਇਸ਼ੂ ਦੇ ਵਿੱਚ ਜਿਹੜਾ ਉਹ ਸਾਡੇ ਸਾਥੀ ਦੇ ਜਿਹੜਾ ਹਿਰਦੇ ਤੇ ਗੱਲ ਬੈਠੀ ਸੀਗੀ ਉਸ ਇਸ਼ੂ ਦੇ ਸਬੰਧ ਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਇਹਦੇ ਲਈ ਸਾਥੀ ਸਾਡੇ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਪਰਵਾਨਾ ਜੀ ਸਾਥੀ ਸ਼ਖਦੇਵ ਸਿੰਘ ਜੀ ਸਾਡੇ ਗੁਲਸ਼ਨ ਮਛੰਦਪੁਰ ਜੀ ਅੰਬੇਡਕਰ ਸਨ ਆਫ ਇੰਡੀਆ ਤੋਂ ਔਰ ਸਾਡੇ ಗ್ರಾಮ ਪੰਚਾਇਤ ਮਨਸੂਰਪੁਰ ਤੋਂ ਹੋਰ ਵੀ ਸਕਾਰਤਕ ਸਾਥੀ ਆਏ ਆ ਔਰ ਸਾਥੀ ਰਮੇਸ਼ 버ਗ ਜੀ ਔਰ ਬਾਬਾ ਗੁਲਾਬ ਸਿੰਘ ਜੀ ਉਚੇਚੇ ਤੌਰ ਤੇ ਇੱਥੇ ਆਇਆ ਕਿ ਮੈਂ ਜਿਹੜਾ ਸੰਗਤ ਦੇ ਵਿੱਚ ਜਾ ਕੇ ਕੋਈ ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਸੀ ਨਾ ਗੁਰੂ ਦੀ ਹਾਜ਼ਰੀ ਦੇ ਵਿੱਚ ਨਾ ਜੇ ਉਹ ਸੈਵਨ ਕੋਈ ਗੱਲ ਹੋਈ ਹੈਗੀ ਆ ਉਹਦੇ ਸੰਬੰਧ ਚ ਅੱਜ ਅਸੀਂ ਇੱਥੇ ਸਾਰਿਆਂ ਨੇ ਅਰਦਾਸ ਬੇਨਤੀ ਜੋਦੜੀ ਕੀਤੀ ਆ ਗੁਰੂ ਦੇ ਆਉਟ ਆਸਰਾ ਲੈ ਕੇ ਕਿ ਜਿਹੜਾ ਇਹ ਸਾਡਾ ਸਾਥੀ ਸੀਗਾ ਜਿਹਨੂੰ ਉਦੋਂ ਇਹੋ ਜੀ ਕੋਈ ਗੱਲ ਕਹੀ ਗਈ ਸੀ ਉਹਦਾ ਉਹ ਚੰਗੀ ਜ਼ਿੰਦਗੀ ਜੀਵੇ ਔਰ ਸੇਧ ਜਾਵੇ ਔਰ ਅਸੀਂ ਗੁਰੂ ਦੇ ਆਸਰੇ ਦੇ ਨਾਲ ਜਿਹੜਾ ਇਹ ਅਰਦਾਸ ਬੇਨਤੀ ਜੋਦੜੀ ਕਰਕੇ ਹਟੇ ਆਂ ਔਰ ਇਦਾਂ ਦਾ ਜਿਹੜਾ ਇਸ਼ੂ ਕੋਈ ਵੀ ਇਸ਼ੂ ਨਹੀਂ ਹੈ ਨਾ ਕੋਈ ਧਾਰਮਿਕ ਇਸ਼ੂ ਆ ਨਾ ਕੋਈ ਸਮਾਜਿਕ ਇਸ਼ੂ ਹੈਗਾ ਉਹ ਸਾਰੇ ਅਸੀਂ ਜਿਹੜੇ ਮਨਮਟਾਵਾ ਅੱਜ ਅਸੀਂ ਖਤਮ ਕਰ ਦਿੱਤੇ ਹੈਗੇ ਆ ਔਰ ਅਸੀਂ ਸੰਗਤ ਨੂੰ ਜਿਹੜਾ ਉਹ ਬੇਨਤੀ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਗੱਲ ਨੂੰ ਜਿਹੜਾ ਨਾ ਪ੍ਰਚਾਰੇ ਨਾ ਪ੍ਰਸਾਰੇ ਜਿਹੜੇ ਸਾਰੇ ਮਸਲੇ ਜਿਹੜੇ ਸਾਡੇ ਨਾਲ ਮਿਲ ਕੇ ਜਿਹੜੇ ਉਹ ਮੈਟ ਹੋ ਗਏ ਆ ਨਿਪਟ ਗਏ ਹੈਗੇ ਆ ਮੈਂ ਪ੍ਰਵਾਨਾ ਜੀ ਨੂੰ ਕਹਾਂਗਾ ਕਿ ਉਹ ਵੀ ਇੱਕ ਸੈਕਿੰਡ ਲਈ ਜੜਾ ਆਪਣੀ ਗੱਲ ਕਰਨਗੇ ਤਾਂ ਨਵਾਜੀ ਸਭ ਤੋਂ ਪਹਿਲਾਂ ਤਾਂ ਮੈਂ ਵੀਰ ਅੰਮਿਤ ਕੌਂਸਲੇ ਦਾ ਸਾਰੇ ਵੀਰਾਂ ਦਾ ਵੀਰ ਸੁਦੇਸ਼ ਸਿੰਘ ਦਾ ਸਾਡੇ ਥਾਣੇ ਦਾ ਸਾਥ ਖੜੇ ਨੇ ਲਾਗ ਬਲਾਕਸੇ ਨਹੀਂ ਖੜੇ ਨੇ ਸੋ ਗੱਲ ਤਾਂ ਠੀਕ ਆ ਇੱਕ ਨੌਜਵਾਨ ਦਾ ਹਿਰਦਾ ਦੁਖਿਆ ਸਾਨੂੰ ਵੀ ਮਹਿਸੂਸ ਹੋਇਆ ਤੇ ਜਦੋਂ ਇਹ ਪਰਿਵਾਰ ਵਾਂਗੂ ਆਪਾਂ ਬੈਠੀਏ ਤੇ ਪਰਿਵਾਰ ਵਾਂਗੂ ਬੈਠੇ ਗੱਲਾਂ ਜਿਹੜੀਆਂ ਨੇ ਉਹ ਨਿਬੜ ਜਾਂਦੀਆਂ ਨੇ ਸੋ ਦੋਨਾਂ ਦਾ ਭਾਵਾਂ ਦਾ ਸਾਰੇ ਪਰਿਵਾਰ ਦਾ ਮੈਂ ਕਹਾਂ ਵੀ ਚੰਗਾ ਹੀ ਹੋਇਆ ਜੋ ਹੈ ਵੀ ਸਾਨੂੰ ਇਹਨੇ ਭਰਾਵਾ ਦਾ ਸਾਥ ਮਿਲਿਆ ਅੱਜ ਸੋ ਇਦਾਂ ਹੀ ਪਿਆਰ ਬਣਿਆ ਰਵੇ ਆਪਸ ਵਿੱਚ ਭਾਈਚਾਰਿਆਂ ਚ ਪਿਆਰ ਬਣਿਆ ਰਵੇ ਕੌਮਾਂ ਚ ਪਿਆਰ ਬਣਿਆ ਰਵੇ ਤਾਂ ਜੋ ਆਪਾਂ ਰਲ ਮਿਲ ਕੇ ਜਿਹੜਾ ਅਸਲ ਸਾਡੇ ਸਿਧਾਂਤ ਨੇ ਉਹਨਾਂ ਦੇ ਉੱਪਰ ਆਪਾਂ ਕੰਮ ਕਰਦੇ ਰਹੀਏ ਸੋ ਇਸ ਗੱਲ ਤੋਂ ਜੋ ਵੀ ਪਿੰਡ ਬੰਸੂਰਪੁਰ ਦੀ ਸੀ ਉਹ ਬਿਲਕੁਲ ਅੱਜ ਇੱਥੇ ਖਤਮ ਹੈ ਬਿਲਕੁਲ ਇਹਨੂੰ ਕਿਸੇ ਤਰ੍ਹਾਂ ਦਾ ਮਾਨ ਵਿੱਚ ਰੱਖਿਆ ਜੇ ਭਾਗੋ ਬਲਾਵ ਸਿੰਘ ਇਹ ਵੀ ਗਲਤੀ ਕਰਤੀ ਹੈ ਯੇ ਮੇ ਦਾ ਤਾਂ ਛੋਟੇ ਭਰਾਵਾਂ ਬੰਦੂ ਪਿਆਰ ਇਦਾਂ ਹੀ ਬਣਿਆ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰ ਬਰਿੰਦਰ ਪਿੰਨ ਮਨਸੂਰਪੁਰ ਦੇ ਰਹਿਣ ਵਾਲਾ ਸੋ ਪਿਛਲੇ ਸਮੇਂ ਤੁਸੀਂ ਦੇਖਿਆ ਸੀਗਾ ਇੱਕ ਸੋਸ਼ਲ ਮੀਡੀਆ ਤੇ ਸਾਡੀ ਕੰਟਰੋਵਰਸੀ ਚੱਲਦੀ ਸੀਗੀ ਤੋ ਅੱਜ ਸਾਰੇ ਭੈਣ ਭਰਾਵਾਂ ਨੇ ਨਾਲ ਮਿਲ ਕੇ ਬਹਿ ਕੇ ਇੱਥੇ ਵਿਚਾਰਾਂ ਦੀ ਸਾਂਝ ਕੀਤੀ ਆ ਸੋ ਜੇ ਜਿਉਂਦੇ ਆ ਤਾਂ ਲੜਾਈਆਂ ਤਾਂ ਨੇ ਜੇ ਇਕੱਠੇ ਆ ਤਾਂ ਕੁਝ ਵੀ ਨਹੀਂ ਗੁਰੂ ਸਾਹਿਬ ਮਿਹਰ ਕਰਨ ਸੱਚੇ ਪਾਤਸ਼ਾਹ ਇਸ ਵੀਰ ਮਤੰਦਰਸਤੀਆਂ ਚੜ੍ਹਦੀ ਕਲਾ ਬਖਸ਼ਣ ਆਪਣੇ ਘਰ ਵਿੱਚ ਖੁਸ਼ ਰਵੇ ਆਵਾਜ਼ ਰਵੇ ਚੜ੍ਹਦੀ ਕਲਾ ਚ ਰਵੇ ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਆਉਣ ਵਾਲੇ ਸਮੇਂ ਵਿੱਚ ਇਦਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ ਪਰ ਕਿਸੇ ਵੀ ਗੱਲ ਨੂੰ ਤੁਸੀਂ ਧਾਰਮਿਕ ਰੰਗ ਨਾਲ ਦਿਆ ਕਰੋ ਸੋ ਇਸ ਬੱਚੇ ਵਾਸਤੇ ਵੀ ਔਖਾ ਹੋਇਆ ਮੇਰੇ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੋਇਆ ਅਜਮੋਦਵਰ ਸੱਜਣ ਜਿਹੜੇ ਦੁਆਬੇ ਦੀ ਧਰਤੀ ਦੇ ਮਾਨਯੋਗ ਸ਼ਖਸੀਅਤਾਂ ਆਈਆਂ ਨੇ ਸੋ ਚਲੋ ਖੈਰ ਇਸੇ ਬਹਾਨੇ ਸਾਰਿਆਂ ਨੂੰ ਮਿਲਿਆ ਗਿਆ ਤੇ ਬਹੁਤ ਬਹੁਤ ਸ਼ੁਕਰਾਨੇ ਜੀ ਸਤਿਗੁਰ ਚੜ੍ਹਦੀ ਕਲਾ ਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ